ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਪੂਰੀ ਦੁਨੀਆ ਤੋਂ ਸੰਗਤਾਂ ਜਿੱਥੇ ਫਤਿਹਗੜ੍ਹ ਸਾਹਿਬ ਵਿੱਚ ਪਹੁੰਚ ਰਹੀਆਂ ਨੇ, ਉੱਥੇ ਹੀ ਅੱਜ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋਣ ਦੇ ਲਈ ਫਰੀਦਕੋਟ ਤੋਂ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਸਮੇਤ ਸੰਗਤਾਂ ਇੱਥੋਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਲਈ ਰਵਾਨਾ ਹੋਈਆਂ। ਤੁਹਾਨੂੰ ਦੱਸ ਦਈਏ ਕਿ ਦੋ ਬੱਸਾਂ ਨੂੰ ਬਾਬਾ ਫਰੀਦ ਧਾਰਮਿਕ ਅਤੇ ਵਿੱਦਿਅਕ ਸੰਸਥਾਵਾਂ ਦੇ ਮੁੱਖ ਸੇਵਾਦਾਰ ਸਮੇਤ ਸਿੱਖ ਆਗੂਆਂ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਤੇ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਦਵਿੰਦਰ ਸਿੰਘ, ਬਾਬਾ ਫਰੀਦ ਧਾਰਮਿਕ ਅਤੇ ਵਿੱਦਿਅਕ ਸੰਸਥਾਵਾਂ ਦੇ ਮੁੱਖ ਸੇਵਾਦਾਰ ਸਿਮਰਨਜੀਤ ਸਿੰਘ ਸੇਖੋਂ, ਮਾਤਾ ਖੀਵੀ ਜੀ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਕੈਪਟਨ ਧਰਮ ਸਿੰਘ ਸਮੇਤ ਬੀਬੀਆਂ ਨੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਜਾਣਕਾਰੀ ਵੀ ਦਿੱਤੀ ਹੈ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਅੱਜ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ, ਪੂਰੀ ਦੁਨੀਆ ਨੂੰ ਇਸ ਲਸਾਨੀ ਸ਼ਹਾਦਤ ਬਾਰੇ ਆਮ ਤੌਰ ਤੇ ਜਾਣਕਾਰੀ ਹੈ। ਜਿਨ੍ਹਾਂ ਨੂੰ ਮੇਰੇ ਵਰਗਿਆਂ ਨੂੰ ਕੁਝ ਜਾਣਕਾਰੀ ਨਹੀਂ, ਉਹਨਾਂ ਨੂੰ ਅਸੀਂ ਇੱਕ ਸੁਨੇਹਾ ਦੇਣ ਵਾਸਤੇ ਚੱਲੇ ਆਂ। ਬਾਬਾ ਫਰੀਦ ਸਾਹਿਬ ਜੀ ਦੀ ਮੁਕੱਦਸ ਧਰਤੀ ਤੋਂ ਇਹ ਦੋ ਬੱਸਾਂ ਸਾਹਿਬਜ਼ਾਦਿਆਂ ਦੀ ਉਹ ਪਾਵਨ ਤੇ ਪਵਿੱਤਰ ਧਰਤੀ, ਜਿੱਥੇ ਉਹਨਾਂ ਮਹਾਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦਾ ਤੇ ਮਾਤਾ ਗੁਜਰ ਕੌਰ ਦਾ ਖੂਨ ਡੁੱਲਿਆ ਸੀ, ਉਸ ਡੁੱਲੇ ਹੋਏ ਖੂਨ ਦੀ ਪਾਵਨ ਤੇ ਪਵਿੱਤਰ ਧਰਤੀ ਨੂੰ ਨਤਮਸਤਕ ਅਸੀਂ ਇਸ ਤਰੀਕੇ ਦੁਆਰਾ ਹੋਣ ਜਾ ਰਹੇ ਹਾਂ। ਆਪ ਜਪੈ ਅਵਰਾ ਨਾਮ ਜਪਾਵਾ ਦੇ ਮੁੱਖ ਵਾਕ ਮੁਤਾਬਕ ਅਸੀਂ ਅੱਜ ਚੌਵੀ ਤਰੀਕ ਨੂੰ ਫਰੀਦਕੋਟ ਦੀ ਧਰਤੀ ਤੋਂ ਰਵਾਨਾ ਹੋ ਕੇ ਉੱਥੇ ਪਹੁੰਚਾਂਗੇ। ਰਾਤ ਨੂੰ ਬਾਰਾਂ ਵੱਜ ਕੇ ਇੱਕ ਮਿੰਟ ਤੇ ਸੁਖਮਨੀ ਸਾਹਿਬ ਜੀ ਦੀ ਅਖੰਡ ਜਾਪ ਦਾ ਅਸੀਂ ਪਾਠ ਸ਼ੁਰੂ ਕਰਾਂਗੇ ਔਰ ਸਤਾਈ ਤਰੀਕ ਨੂੰ ਉਹਦਾ ਭੋਗ ਪਾਇਆ ਜਾਵੇਗਾ। ਅਸੀਂ ਇਕੱਲੇ ਫਰੀਦਕੋਟ ਤੋਂ ਹੀ ਨਹੀਂ ਚੱਲੇ, ਸੰਗਰੂਰ ਤੋਂ, ਪਟਿਆਲਾ ਤੋਂ, ਸਮਾਣਾ ਤੋਂ, ਗੋਗੋਆਣੀ ਤੋਂ, ਖੋਸਾ ਪਾਂਡੋ, ਖੋਸਾ ਰਣਧੀਰ ਸਿੰਘ, ਦਿੱਲੀ ਤੋਂ, ਪਾਣੀ ਪਤਨ ਤੋਂ, ਸਿਰਸੇ ਤੋਂ, ਗੁਰੂ ਹਰਸਹਾਇ ਤੋਂ, ਫਿਰੋਜ਼ਪੁਰ ਤੋਂ, ਸੰਗਰੂਰ ਤੋਂ, ਬਰਨਾਲੇ ਤੋਂ, ਸਮਾਣੇ ਤੋਂ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਬਹੁਤ ਲੰਬੀ ਲਾਈਨ ਹੈ ਉਹਨਾਂ ਗੁਰਸਿੱਖਾਂ ਦੀ ਜਿਨ੍ਹਾਂ ਨੇ ਤਿੰਨੇ ਦਿਨ ਉਸ ਧਰਤੀ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਅਖੰਡ ਜਾਪ ਦੇ ਨਾਲ ਜੁੜਨਾ ਹੈ। ਇਹ ਸਾਨੂੰ ਪ੍ਰੇਰਨਾ ਪਹਿਲਾਂ ਹੀ ਮਿਲੀ ਹੋਈ ਸੀ ਫਰੀਦਕੋਟ ਤੋਂ। ਅਸੀਂ ਇਹਨੂੰ ਜਾਰੀ ਰੱਖਣ ਵਾਸਤੇ ਸੰਤ ਬਾਬਾ ਗੁਰਮੀਤ ਸਿੰਘ ਜੀ, ਜੋ ਕਿ ਖੋਸਾ ਕੋਟਲਾ ਵਾਲੇ, ਤੇ ਸੰਤ ਬਾਬਾ ਜੈ ਵਨਿੰਦਰ ਸਿੰਘ ਜੀ, ਇਹ ਪਿਛਲੇ ਲੰਬੇ ਸਮੇਂ ਤੋਂ ਉੱਥੇ ਇਹ ਬਾਣੀ ਦਾ ਜਾਪ ਕਰਦੇ ਜਾ ਰਹੇ ਨੇ। ਸਾਨੂੰ ਵੀ ਸੁਨੇਹਾ ਭੇਜਿਆ ਵੀ ਤੁਸੀਂ ਫਰੀਦਕੋਟ ਦੇ ਵਿੱਚ ਹੀ ਪਾਠ ਕਰਦੇ ਆ, ਆਓ ਉਹਨਾਂ ਮਹਾਨ ਸ਼ਹੀਦਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਦੇਣ ਵਾਸਤੇ ਉੱਥੇ ਚੱਲੀਏ।
ਮੈਂ ਸੁਨੇਹਾ ਦੇਵਾਂਗਾ ਸਮੁੱਚੇ ਸਮਾਜ ਨੂੰ, ਪੂਰੀ ਦੁਨੀਆ ਨੂੰ ਸੁਨੇਹਾ ਦੇਵਾਂਗਾ ਵੀ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜੇ ਸੱਚ ਦੇ ਮਾਰਗ ਤੇ ਪਹਿਲਾਂ ਵੀ ਚੱਲੇ ਨੇ, ਉਹਨਾਂ ਦੀ ਅੱਜ ਤੱਕ ਉਸਤਤ ਹੁੰਦੀ ਰਹਿੰਦੀ ਹੈ ਤੇ ਆਪਾਂ ਵੀ ਉਸ ਉਸਤਤ ਦਾ ਹਿੱਸਾ ਬਣਨਾ ਰੱਬੀ ਬਾਣੀ ਦੇ ਨਾਮ ਦੇ ਨਾਲ ਜੁੜ ਕੇ। ਗੁਰਬਾਣੀ ਕਹਿੰਦੀ ਵੀ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ, ਕਦੇ ਕਿਸੇ ਦਾ ਮਾੜਾ ਨਾ ਸੋਚੋ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਧਰਾ ਖੇਤ, ਬੀਜੈ ਬਿਖ ਮੰਗੈ ਅੰਮ੍ਰਿਤ। ਦੇਖੋ ਇਹ ਅਨਿਆਉ, ਜਿਹੋ ਜਿਹਾ ਅਸੀਂ ਬੀਜ ਬੀਜਾਂਗੇ ਫਲ ਉਹਨੂੰ ਉਹੀ ਲੱਗਣਾ। ਸੁਖਮਨੀ ਸਾਹਿਬ ਦੀ ਬਾਣੀ 'ਚ ਲਿਖਿਆ ਵੀ ਆਪ ਜਪੈ ਅਵਰੈ ਨਾਮ ਜਪਾਵੈ। ਅਸੀਂ ਵੀ ਬਾਣੀ ਪੜ੍ਹਦੇ ਹਾਂ ਤੇ ਹੋਰ ਵੀ ਮੈਂ ਦੇਖਦਾ ਵੀ ਉੱਥੇ ਗਿਣਤੀ ਨਹੀਂ ਕੀਤੀ ਜਾ ਸਕਦੀ ਵੀ ਇੰਨੀਆਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆਉਂਦੀਆਂ ਨੇ। ਜਦੋਂ ਅਸੀਂ ਪਿਛਲੇ ਸਾਲ ਪਾਠ ਕੀਤਾ ਤੇ ਹੋਰ ਵੀ ਬਹੁਤ ਜ਼ਿਆਦਾ ਸੰਗਤਾਂ ਜੁੜੀਆਂ। ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਪਹਿਲੀ ਵਾਰੀ ਨਾਲ ਜੁੜਨ ਲੱਗੇ ਹਾਂ। ਤੁਰੀਆਂ ਫਿਰਦੀਆਂ ਸੰਗਤਾਂ, ਟਹਿਲਦੀਆਂ ਸੰਗਤਾਂ ਵੀ ਉਸ ਰੱਬੀ ਬਾਣੀ ਦੇ ਨਾਮ ਦੇ ਨਾਲ ਜੁੜ ਜਾਂਦੀਆਂ ਨੇ। ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਇਸ ਤਰ੍ਹਾਂ ਦੇ ਜੋ ਮਹਾਨ ਲੋਕ ਦੁਨੀਆ ਤੇ ਅਵਤਾਰ ਧਾਰਦੇ ਨੇ, ਉਹਨਾਂ ਦਾ ਪ੍ਰਕਾਸ਼ ਹੁੰਦਾ, ਇੱਕ ਐਸਾ ਪ੍ਰਕਾਸ਼ ਉਹਨਾਂ ਦਾ ਹੁੰਦਾ, ਉਹ ਅੱਜ ਵੀ ਉਹਨਾਂ ਦਾ ਪ੍ਰਕਾਸ਼ ਬਣਿਆ ਹੋਇਆ। ਇਹ ਪ੍ਰਕਾਸ਼ ਸੱਚ ਦਾ ਪ੍ਰਕਾਸ਼, ਸੱਚ ਦੇ ਸ਼ਬਦ ਦਾ ਪ੍ਰਕਾਸ਼ ਰਹਿੰਦੀ ਦੁਨੀਆ ਤੱਕ ਇਹ ਪ੍ਰਕਾਸ਼ ਬਣਿਆ ਰਹੇਗਾ। ਸੋ ਰੱਬੀ ਬਾਣੀ ਨਾਲ ਜੋੜਨ ਦਾ ਸਾਡਾ ਜਿਹੜਾ ਇਹ ਤਰੀਕਾ ਜਾਂ ਕਹਿ ਲਓ ਵੀ ਸਾਡੇ ਪੁਰਖਿਆਂ ਨੇ ਦੱਸਿਆ ਹੋਇਆ ਸੁਨੇਹਾ ਅਸੀਂ ਜਾਰੀ ਰੱਖ ਰਹੇ ਹਾਂ। ਮੈਂ ਬੇਹੱਦ ਮਸ਼ਕੂਰ ਹਾਂ ਸਵਰਗਵਾਸੀ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਦੇ। ਉਹਨਾਂ ਕੋਲੇ ਕੁਝ ਸੰਗਤਾਂ ਨੇ ਬੇਨਤੀ ਕੀਤੀ ਵੀ ਅਸੀਂ ਬੜੇ ਔਖੇ ਹੋ ਕੇ ਇੱਥੇ ਜਾਂਦੇ ਹਾਂ, ਆਮ ਜਿਹੜੀਆਂ ਗੱਡੀਆਂ ਹੁੰਦੀਆਂ ਜਿਵੇਂ ਉਹਦੇ ਵਿੱਚ ਦਰੀਆਂ ਵਿਛਾ ਲੈਣੀਆਂ, ਟੈਂਪੂਆਂ ਦੇ ਵਿੱਚ ਬੈਠ ਜਾਣਾ, ਇਹਨਾਂ ਬਜ਼ੁਰਗਾਂ ਤੋਂ ਬੈਠਿਆ ਨਹੀਂ ਜਾਂਦਾ ਉਹਨਾਂ ਦੇ ਵਿੱਚ। ਅਸੀਂ ਖਾਲਸਾ ਜੀ ਨੂੰ ਬੇਨਤੀ ਕੀਤੀ, ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਉਹ ਕਹਿੰਦੇ ਵੀ ਸਾਡੇ ਲਾਅ ਕਾਲਜ ਕੋਲੇ ਅਤੇ ਸਕੂਲ ਕੋਲੇ, ਬਾਬਾ ਫਰੀਦ ਪਬਲਿਕ ਸਕੂਲ ਕੋਲੇ ਟਰਾਂਸਪੋਰਟੇਸ਼ਨ ਹੈ, ਜਦੋਂ ਵੀ ਤੁਸੀਂ ਜਾਣਾ ਸਾਨੂੰ ਤੁਸੀਂ ਬੇਨਤੀ ਕਰਨੀ ਹੈ, ਅਸੀਂ ਤੁਹਾਨੂੰ ਬੱਸ ਦੇਵਾਂਗੇ। ਸੋ ਉਹਨਾਂ ਦੀ ਡਿਊਟੀ ਨੂੰ ਅੱਗੇ ਜਾਰੀ ਰੱਖਦਿਆਂ ਹੋਇਆਂ ਸਰਦਾਰ ਸਿਮਰਜੀਤ ਸਿੰਘ ਜੀ ਸੇਖੋਂ, ਇਹਨਾਂ ਦੀ ਸਮੁੱਚੀ ਟੀਮ ਨੇ ਸਾਨੂੰ ਆਹ ਲਾਅ ਕਾਲਜ ਦੀ ਬੱਸ ਜਿਹੜੀ ਹੈ ਮੁਹੱਈਆ ਕਰਾਈ ਹੈ। ਇਸ ਤਰ੍ਹਾਂ ਮਾਈ ਗੋਦਰੀ ਸਾਹਿਬ ਦੀਆਂ ਸੰਗਤਾਂ ਪਿੱਛੇ ਖੜ੍ਹੀਆਂ ਨੇ। ਇਹ ਵੀ ਸੁਸਾਇਟੀ ਫਰੀਦਕੋਟ ਸੁਸਾਇਟੀ ਵਿੱਚ ਸਰਦਾਰ ਗੁਰਚਰਨ ਸਿੰਘ ਮਹਿਲ ਸਾਹਿਬ ਹੁੰਦੇ ਸੀ, ਉਹਨਾਂ ਨੇ ਸੁਸਾਇਟੀ ਨੂੰ ਉੱਥੇ ਬਣਾਇਆ ਸੀ। ਮੈਂ ਬੜਾ ਸ਼ੁਕਰ ਮਸ਼ਕੂਰ ਹਾਂ ਮਾਈ ਗੋਦਰੀ ਸਾਹਿਬ ਦੀ ਸੁਸਾਇਟੀ ਦੇ ਵੀ ਅੱਜ ਵੀ ਆ ਪਿਛਲੇ ਪਾਸੇ ਜਿੰਨੀਆਂ ਬੀਬੀਆਂ ਖੜ੍ਹੀਆਂ, ਇਹਨਾਂ ਨੇ ਉਸ ਰੱਬੀ ਬਾਣੀ ਦੇ ਨਾਮ ਨੂੰ ਘਰ ਘਰ ਪਹੁੰਚਾਉਣ ਵਿੱਚ ਅਹਿਮ ਆਪਦਾ ਯੋਗਦਾਨ ਪਾਇਆ। ਗੁਰਦੁਆਰਾ ਮਾਈ ਗੋਦਰੀ ਸਾਹਿਬ ਵੀ ਇਹ ਜਾਪ ਕਰਦੇ ਨੇ। ਮੈਂ ਸਮਝਦਾ ਵੀ ਸਾਨੂੰ ਸੱਚ ਦੇ ਨਾਲ ਜੁੜਨਾ ਚਾਹੀਦਾ, ਸੱਚੇ ਮਾਰਗ ਚੱਲਦਿਆਂ ਉਸ ਕਰੇ ਜਹਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਸਾਰੇ, ਸਾਡੀਆਂ ਸਾਰੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਹੈ। ਬੜਾ ਵੱਡਾ ਉਪਰਾਲਾ ਹੈ।
ਬੜਾ ਹਿਸਟੋਰਿਕ ਹੈ ਇਹ ਇਵੈਂਟ, ਸਿੱਖ ਕੌਮ ਵਾਸਤੇ, ਸਾਰੀ ਦੁਨੀਆ ਵਾਸਤੇ ਇੱਕ ਚਾਨਣ ਮੁਨਾਰ ਹੈ। ਇੰਨੇ ਛੋਟੇ ਸਾਹਿਬਜ਼ਾਦਿਆਂ ਨੇ ਕਿਸੇ ਲਾਲਚ ਵੱਸ ਹੋ ਕੇ ਉਹ ਬਿਲਕੁਲ ਨਹੀਂ ਆਪਦੇ ਅਕੀਦੇ ਤੋਂ ਹਿੱਲੇ। ਮਾਤਾ ਗੁਜਰੀ ਹੋਰਾਂ ਦਾ, ਇਹ ਪਰਿਵਾਰ ਦਾ। ਲੇਕਿਨ ਇਹ ਜਿਹੜਾ ਹਿਸਟੋਰਿਕ ਟਾਊਨ ਹੈ, ਜਦੋਂ ਇਹ ਫਤਿਹ ਹੋ ਜਾਂਦਾ ਸੀ ਸਰਹੰਦ, ਇਹ ਸਰਹੰਦ ਦਾ ਮਾਇਨਾ ਹੀ ਇਹ ਹੈ ਕਿ ਸਿਰ ਹਿੰਦੁਸਤਾਨ ਦਾ। ਔਰ ਇਹ ਸਿੱਖਾਂ ਦੇ ਵਾਸਤੇ ਇੰਪੋਰਟੈਂਸ ਜਿਹੜੀ ਹੈ, ਮਹਾਰਾਜਾ ਭੁਪਿੰਦਰ ਸਿੰਘ ਹੋਰਾਂ ਦਾ ਉਪਰਾਲਾ ਸੀ, ਨਿਸ਼ਾਨਦੇਹੀ ਕਰਨੀ ਸੀ ਕਿ ਉਹ ਜਗ੍ਹਾ ਕਿਹੜੀ ਹੈ। ਉਹਨਾਂ ਨੇ ਜਨਰਲ ਗੁਰਦਿਆਲ ਸਿੰਘ ਹਰੀਕਾ ਹੋਰਾਂ ਨੂੰ, ਬਖਸ਼ੀ ਵਾਲਾ ਪਿੰਡ ਹੈ, ਉਹਨਾਂ ਦੇ ਜਨਰਲ ਸੀ, ਉਹ ਪੈਪਸੂ ਦੇ ਪ੍ਰਾਈਮ ਮਿਨਿਸਟਰ ਵੀ ਰਹੇ ਹੈ। ਇਹ ਨਿਸ਼ਾਨਦੇਹੀ ਜਿਸ ਤਰ੍ਹਾਂ ਦਿੱਲੀ 'ਚ ਕੀਤੀ ਗਈ ਬਘੇਲ ਸਿੰਘ ਹੋਰਾਂ ਨੇ, ਇਸੇ ਤਰ੍ਹਾਂ ਜਨਰਲ ਗੁਰਦਿਆਲ ਸਿੰਘ ਹਰੀਕਾ ਹੋਰਾਂ ਨੇ ਨਿਸ਼ਾਨਦੇਹੀ ਕਰਕੇ ਪਹਿਲੀ ਜਿਹੜੀ ਉਸਾਰੀ ਗੁਰਦੁਆਰਾ ਸਾਹਿਬ ਦੀ ਹੈ ਨਾ, ਉਹ ਉਹਨਾਂ ਨੇ ਕਰਵਾਈ ਸੀ, ਮਹਾਰਾਜਾ ਭੁਪਿੰਦਰ ਸਿੰਘ ਹੋਰਾਂ ਨੇ। ਚਲੋ ਸਿੱਖ ਸੰਗਤਾਂ ਉੱਥੇ, ਇਹ ਇੱਕ ਕਿਸਮ ਦਾ ਚਾਨਣ ਮੁਨਾਰਾ ਹੈ, ਇਹ ਸਿੱਖਾਂ ਵਾਸਤੇ ਵੀ ਬੜਾ ਹਿਸਟੋਰਿਕ ਹੈ। ਫਤਿਹਗੜ੍ਹ ਸਾਹਿਬ ਸਰਹੰਦ ਨੂੰ ਤਾਂ ਮਲੀਆ ਮੇਟ ਕਰ ਦੇਣਾ, ਨਾਂ ਰੱਖਿਆ ਗਿਆ ਫਤਿਹਗੜ੍ਹ ਸਾਹਿਬ ਬਾਬਾ ਬੰਦਾ ਬਹਾਦਰ ਦੇ ਸਮੇਂ 'ਚ। ਮੇਰੇ ਪੜਦਾਦਾ ਦਿੱਲੀ ਤੋਂ ਆਉਂਦੇ ਕਾਰ 'ਚ ਰੋਕ ਕੇ ਕਾਰ, ਉੱਥੋਂ ਇੱਟਾਂ ਚੱਕ ਕੇ ਤੇ ਉਹਨਾਂ ਨੇ ਪੰਜਾਬ ਹੀ ਲੱਗਿਆ ਕਿ ਸਰਹੰਦ ਦੀਆਂ ਇੱਟਾਂ ਸਿੱਟੀਆਂ ਸੀ, ਮੇਰੇ ਪਿਤਾ ਨਾਲ ਸੀ।
ਸ਼ਹੀਦੀ ਦਿਹਾੜੇ ਦੇ ਵਿੱਚ ਜਿਹੜਾ ਆਪਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਕਿਉਂਕਿ ਯਾਤਰਾ ਸੁਖਮਨੀ ਸੁਸਾਇਟੀ ਰੋਡ ਵਿੱਚ ਹੈ ਫਰੀਦਕੋਟ, ਤੇ ਦੂਜੇ ਪਾਸੇ ਜਿਹੜਾ ਰੋਡ ਵਿੱਚ ਹੈ ਸਾਹਿਬ ਤਾਂ ਇਹ ਜਿਹੜੀ ਯਾਤਰਾ ਉੱਥੇ ਜਾਰੀ ਹੈ।
ਮੈਂ ਤਾਂ ਕਹਿ ਰਿਹਾ ਤੁਹਾਨੂੰ ਕਿ ਇਹ ਮੁਸਲਮਾਨਾਂ ਵਾਸਤੇ ਵੀ ਬੜਾ ਮੁਤਬਰਕ ਹੈ। ਰੋਜ਼ਾ ਸ਼ਰੀਫ ਹੈ ਜਿਹੜਾ, ਉੱਥੇ ਉੱਥੇ ਇਰਾਨ ਇਰਾਕ ਤੋਂ ਉੱਧਰਲੇ ਲੋਕ ਆਉਂਦੇ ਹੈ। ਇਹ ਕਿਉਂਕਿ ਮੈਂ ਦਸ ਸਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਆਰਗੇਨਾਈਜ਼ਿੰਗ ਸੈਕਟਰੀ ਸੀ, ਉਹਨਾਂ ਦੇ ਘਰ ਹੀ ਰਹਿੰਦਾ ਸੀ।
ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਹਿਬ
ਇਹ ਟੋਡਰਮਲ ਹੋਰਾਂ ਦੀਆਂ ਹਵੇਲੀਆਂ, ਬਾਹਰਲੇ ਜਿਹੜੇ ਹੈਗੇ ਗੁਰਦੁਆਰਾ ਸਾਹਿਬ, ਇਹ ਸਾਡੇ ਦੇਖਦਿਆਂ ਦੇਖਦਿਆਂ ਅਸੀਂ ਸਾਰੀਆਂ ਚੀਜ਼ਾਂ ਵੇਖੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਅਸੀਂ ਜਿਸ ਤਰ੍ਹਾਂ ਮੇਰੀ ਤੁਹਾਡੀ ਗੱਲ ਹੋ ਰਹੀ ਹੈ, ਇਸ ਤਰ੍ਹਾਂ ਇਹ ਗੱਲਾਂ ਪੁਰਾਣੇ ਬਜ਼ੁਰਗਾਂ ਤੋਂ ਉੱਥੇ ਸੁਣਦੇ ਹੁੰਦੇ ਸੀ।
ਮੈਂ ਇਹ ਗੱਲ ਕਰਨੀ ਬੜੀ ਸੌਖੀ ਹੈ ਵੀ ਸ਼ਹਾਦਤ ਹੈ, ਸ਼ਹੀਦਾਂ ਦੀ ਧਰਤੀ ਤੇ ਜਾਣਾ ਹੈ, ਪਰ ਉਹ ਮਹਾਨ ਯੋਧੇ
ਅਸੀਂ ਇਹਨਾਂ ਦਾ ਸਾਰਿਆਂ ਦਾ, ਕਿਉਂਕਿ ਇਹ ਇੱਕ ਕਿਸਮ ਦੀ ਰਿਪਰੈਜ਼ੈਂਟੇਸ਼ਨ ਹੈ ਆਪਣੇ ਫਰੀਦਕੋਟ ਇਲਾਕੇ ਦੀ, ਕਿ ਸੰਗਤ 'ਚ ਆਉਣਗੇ ਇੱਥੇ, ਇੱਥੇ ਆ ਕੇ ਫਿਰ ਇਹਨਾਂ ਦੇ ਵਿਚਾਰ ਅਸੀਂ ਸੁਣਾਂਗੇ। ਅਤੇ ਸੰਗਤ ਦੀ ਮਹਾਨਤਾ ਤੁਹਾਨੂੰ ਪਤਾ ਸਿੱਖ ਕੌਮ 'ਚ ਕਿ ਸੰਗਤ ਜਿਹੜੀ ਹੈ ਉਹਨਾਂ ਨੂੰ ਮਹਾਰਾਜ ਨੇ ਸਭ ਤੋਂ ਉੱਤੇ ਰੱਖਿਆ।
ਜਿਨ੍ਹਾਂ ਦੀ ਹਜੇ ਬਚਪਨ ਦੀ ਉਮਰ ਸੀ, ਜਿਨ੍ਹਾਂ ਨੇ ਹਜੇ ਖੇਡਣਾ ਸੀ ਗੋਦੀ ਵਿੱਚ ਬੈਠ ਕੇ, ਇੱਕ ਦੀ ਉਮਰ ਸੱਤ ਸਾਲ ਦੀ, ਇੱਕ ਦੀ ਉਮਰ ਨੌ ਸਾਲ ਦੀ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਦਸ਼ਮੇਸ਼ ਪਿਤਾ ਦੇ ਉਹ ਫਰਜ਼ੰਦ
ਅਤੇ ਇਸੇ ਵਜ੍ਹਾ ਇਹ ਕਰਕੇ ਇਹ ਹੈ ਕਿ ਸੰਗਤ ਜਿਹੜੀ ਹੈ ਉਹਦਾ ਹੁਕਮ ਮੰਨੋ। ਉਹ ਇਹਨਾਂ ਨੇ ਮੈਨੂੰ ਜੋ ਹੁਕਮ ਦਿੱਤਾ ਕਿ ਸੰਗਤ ਜਾਣਾ ਚਾਹੁੰਦੀ ਹੈ, ਅਸੀਂ ਤਾਂ ਚਲੋ ਇਹ ਵੀ ਸੰਗਤ ਹੀ ਹੈ। ਇਹ
ਇਹ ਪ- ਪ੍ਰਧਾਨ ਜੀ, ਤੁਸੀਂ ਟਰਾਂਸਪੋਰਟ ਦੇ ਨਾਲ ਨਾਲ ਕੋਈ ਹੋਰ ਨਾਲ ਅ, ਸੰਗਤ ਦੇ ਲਈ ਹੋਰ ਉਪਰਾਲਾ ਕੀਤਾ ਕੁਛ ਜਿਵੇਂ
ਡੋਲੇ ਨਹੀਂ ਆਪਦੇ ਫਰਜ਼ ਤੋਂ, ਸੂਬੇ ਦੀ ਕਚਹਿਰੀ ਵਿੱਚ, ਵਜ਼ੀਰ ਖਾਨ ਦੀ ਕਚਹਿਰੀ
ਲਈ ਜੋ
ਰਸਤੇ ਨੂੰ?
ਵਿੱਚ ਅਡੋਲ ਰਹੇ ਔਰ ਆਪਣੇ ਦਾਦੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਪਹਿਲਾਂ ਦਿੱਤੀ ਹੋਈ ਸ਼ਹਾਦਤ ਨੂੰ ਯਾਦ ਕਰਦੇ ਜਿੰਦਾ ਨੀਹਾਂ ਦੇ ਵਿੱਚ ਚਿਣਵਾਉਣਾ ਆਪਣੇ ਆਪ ਨੂੰ ਮਨਜ਼ੂਰ ਕਰ ਲਿਆ, ਲੇਕਿਨ ਸਿੱਖੀ ਸਿਦਕ ਉਹਨਾਂ ਨੇ ਡੋਲਿਆ ਨਹੀਂ।
ਕਹਿਣਗੇ ਸਾਨੂੰ, ਮੇਰੀ ਗੱਲ ਨਹੀਂ ਸਮਝੇ ਕਿ ਸਾਨੂੰ ਇਹਨਾਂ ਨੇ ਸਿਰਫ ਵਾਸਤਾ ਕਿਹਾ ਹਾਲੇ ਤਾਈਂ। ਜੇ ਇਸ ਤੋਂ ਬਾਅਦ ਕੋਈ ਗੱਲ ਕਹਿਣਗੇ ਸਾਨੂੰ ਤੇ ਅਸੀਂ ਜੇ ਪਹਿਲਾਂ ਕਹਿ ਦਿੰਦੇ ਤਾਂ ਉਹ, ਮੈਂ ਇਹਨਾਂ ਨੂੰ ਕਿਹਾ ਕਿ ਇਹ ਆਪਾਂ ਜਿਹੜੀ ਐਕਸਰਸਾਈਜ਼ ਹੈ ਬਾਰਾਂ ਪੰਦਰਾਂ ਦਿਨ ਪਹਿਲਾਂ ਸ਼ੁਰੂ ਕਰਿਆ ਕਰੀਏ ਕਿ ਇਹ ਸਾਰੀਆਂ ਚੀਜ਼ਾਂ ਹੁਣ ਮੈਂ ਇਨ ਰਾਈਟਿੰਗ ਕਰ ਰਿਹਾ ਕਿ ਹਰ ਚੀਜ਼ ਜਿਹੜੀ ਇਨ ਰਾਈਟਿੰਗ ਆ ਜਾਏ।
ਔਰ ਉਹ ਕੰਪਿਊਟਰਾਈਜ਼ ਹੋ ਜੇ।
ਅਸੀਂ ਉਹਨਾਂ ਨੂੰ ਕਦੇ ਵਾਪਸ ਨਹੀਂ ਲਿਆ ਸਕਦੇ।
ਅੱਗੇ ਅਗਲੇ ਸਾਲ ਵਾਸਤੇ ਇੱਕ ਮਿੰਟ 'ਚ ਪ੍ਰਿੰਟ ਕੱਢੋ ਤੁਸੀਂ ਤੇ ਦੋ ਮਿੰਟਾਂ 'ਚ ਵੇਖ ਸਕਦੇ ਹੋ।
ਜੋ ਦੁਨੀਆ ਤੋਂ ਚਲਾ ਗਿਆ, ਜੰਮਣ ਮਰਨਾ ਹੁਕਮ ਹੈ ਭਾਣਾ ਆਵੈ ਜਾਏ।
ਦੁਨੀਆ ਤਾਂ ਡਿਜੀਟਲ ਹੋਈ ਜਾਂਦੀ ਹੈ। ਸੋ ਮੈਂ ਸਾਰਾ ਹੀ ਸਿਸਟਮ ਦਾ ਹੀ ਕੋਸ਼ਿਸ਼ ਕਰ ਰਹੇ ਹਾਂ, ਗੁਰਦੁਆਰਿਆਂ ਦੇ ਰਿਕਾਰਡਸ, ਸਾਰੀਆਂ ਪ੍ਰਾਪਰਟੀਆਂ ਦੇ ਰਿਕਾਰਡਸ, ਹਰ ਚੀਜ਼ ਜਿਹੜੀ ਉਹਨੂੰ ਕਰ ਰਹੇ ਹਾਂ ਤਾਂ ਕਿ ਪਬਲਿਕ ਜਦੋਂ ਵੇਖਣਾ ਵੀ ਚਾਹਵੇ ਤਾਂ ਵੇਖ ਲੇ।
ਅਸੀਂ ਕੇਵਲ ਤੇ ਕੇਵਲ ਉਹਨਾਂ ਦੁਆਰਾ ਦਰਸਾਏ ਹੋਏ ਮਾਰਗ ਤੇ ਚੱਲ ਕੇ ਜ਼ਰੂਰ ਉਹਨਾਂ ਦੀ ਸ਼ਹੀਦੀ ਨੂੰ ਨਤਮਸਤਕ ਹੋ ਸਕਦੇ ਹਾਂ। ਬਾਬਾ ਫਰੀਦ ਸਾਹਿਬ ਦੀ ਇਹ ਪਾਵਨ ਤੇ ਪਵਿੱਤਰ ਧਰਤੀ ਤੋਂ।
ਹਾਂ।
ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪਰਿਵਾਰ ਦੀ ਲਾਸਾਨੀ ਸ਼ਹੀਦੀ ਨੂੰ ਸਮਰਪਿਤ ਫਰੀਦਕੋਟ ਤੋਂ ਸੁਖਮਨੀ ਸੇਵਾ ਸੁਸਾਇਟੀ ਔਰ ਨਾਲ ਦੀ ਨਾਲ ਹੀ ਜੋ ਹੈ ਮਾਈ ਗੋਦੜੀ ਸਾਹਿਬ ਦੀ ਸੁਖਮਨੀ ਸੇਵਾ ਸੁਸਾਇਟੀ, ਦੋਵੇਂ ਇਕੱਠੀਆਂ ਹੋ ਕੇ ਇਸ ਸਥਾਨ ਤੋਂ ਜਾ ਕੇ ਚਮਕੌਰ ਸਾਹਿਬ ਇਹਨਾਂ ਨੇ ਤਿੰਨ ਦਿਨ ਵਾਸਤੇ ਅਖੰਡ ਜਾਪ ਕਰਨਾ ਹੈ। ਕੱਲ੍ਹ ਤੋਂ ਸ਼ੁਰੂ ਹੋਊਗਾ, ਸਤਾਈ ਤਰੀਕ ਨੂੰ ਸਮਾਪਤੀ ਹੋਏਗੀ। ਅਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਅੱਜ ਵੀ ਸਾਰਿਆਂ ਨੂੰ ਇਸ ਸਥਾਨ ਤੋਂ ਮਾਤਾ ਖੀਵੀ ਜੀ ਵਾਲੇ ਸੇਵਾਦਾਰ ਔਰ ਪਲੱਸ ਜਿਹੜੇ ਬਾਬਾ ਫਰੀਦ ਜੀ ਦੀ ਸਾਰੀ ਟੀਮ ਔਰ ਉਹਨਾਂ ਵੱਲੋਂ ਵੀ ਜੋ ਯੋਗਦਾਨ ਪਾਇਆ ਜਾ ਰਿਹਾ ਹੈ, ਮਾਤਾ ਖੀਵੀ ਜੀ ਵੱਲੋਂ ਵੀ ਜੋ ਯੋਗਦਾਨ ਪਾਇਆ ਜਾ ਰਿਹਾ ਹੈ ਔਰ ਇਹਨਾਂ ਸਾਰੀਆਂ ਸੰਗਤ ਦੀ ਸਹੂਲਤ ਵਾਸਤੇ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਹਰ ਸਾਲ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਹਨ ਔਰ ਇਹ ਹਮੇਸ਼ਾ ਹੀ ਇਹੋ ਜਿਹਾ ਦਿਨ ਮਨਾਉਂਦੇ ਰਹਿੰਦੇ ਹਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਜੀਤ ਕੌਰ ਹੈ ਜੀ ਅਤੇ ਅਸੀਂ ਸੁਖਮਨੀ ਸੁਸਾਇਟੀ ਨਾਲ ਜੁੜੇ ਹਾਂ ਅਤੇ ਸੁਖਮਨੀ ਸੁਸਾਇਟੀ ਸਾਡੀ ਮਾਈ ਗੋਦੜੀ ਤੋਂ ਸਾਰੀ ਚੱਲੀ ਆ ਅਤੇ ਅਸੀਂ ਉਹਨਾਂ ਯੋਧਿਆਂ ਦੀ ਧਰਤੀ 'ਤੇ ਨਮਸਕਾਰ ਕਰਨ ਚੱਲੇ ਹਾਂ, ਉਹਨਾਂ ਦੀ ਚਰਨ ਧੂੜ ਮੱਥੇ ਲਾਉਣ ਚੱਲੇ ਹਾਂ ਅਤੇ ਲੱਖ ਲੱਖ ਉਹ ਕਰਦੇ ਹਾਂ ਸ਼ੁਕਰਾਨਾ ਗੁਰੂਆਂ ਦਾ। ਅਤੇ ਬਹੁਤ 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 ਵੱਡੇ ਵੱਡੇ ਮਹਾਨ ਮਹਾਂਪੁਰਸ਼ ਉੱਥੇ ਆਏ ਆ, ਉਹਨਾਂ ਦੇ ਦਰਸ਼ਨ ਕਰਾਂਗੇ ਅਤੇ ਉਹਨਾਂ ਯੋਧਿਆਂ ਨੂੰ ਯਾਦ ਕਰਾਂਗੇ ਅਤੇ ਉਹਨਾਂ ਦੀ ਯਾਦ ਵਿੱਚ ਪਾਠ ਕਰਾਂਗੇ। ਜੋ ਵੀ ਹੋ ਸਕਿਆ, ਜਿੰਨਾ ਵੀ ਸੇਵਾ ਹੋਈ, ਅਸੀਂ ਕਰਾਂਗੇ ਜੀ।
ਕਿਸ ਤਰ੍ਹਾਂ ਦਾ ਲੱਗਾ ਉਪਰਾਲਾ?
ਵਾਹਿ ਉਹ ਬਹੁਤ ਵਧੀਆ ਲੱਗਿਆ ਜੀ ਸਾਨੂੰ ਉਪਰਾਲਾ।
ਪਹਿਲੀ ਵਾਰ ਜਾ ਰਹੇ ਹੋ ਕਿ ਅੱਗੇ ਵੀ ਗਏ ਹੋ?
ਹਾਂਜੀ, ਅਸੀਂ ਪਹਿਲੀ ਵਾਰ ਜਾ ਰਹੇ ਹਾਂ। ਸਾਡੀ ਮਤਲਬ ਕਿ ਕਲੋਨੀ ਦੀ ਸੰਗਤ ਪਹਿਲੀ ਵਾਰ ਜਾ ਰਹੀ ਆ ਅਤੇ ਅੱਗੋਂ ਮਾਲਕ ਪਾਊਗਾ ਤਾਂ ਫਿਰ ਲਿਜਾਊਗਾ।